ਇੱਕੀ ਜੂਨ ਸਿੱਖਾਂ ਦਾ ਕੋਈ ਯੋਗਾ ਦਿਵਸ ਨਹੀਂ, ਸਿੱਖਾਂ ਦਾ ਗੱਤਕਾ ਦਿਵਸ ਹੈ। ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਪਿਛਲੇ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕੀ ਜੂਨ ਨੂੰ ਗੱਤਕਾ ਦਿਵਸ ਮਨਾ ਰਹੀ ਹੈ ਅਤੇ ਐਤਕੀ ਵੀ ਮਨਾਇਆ ਗਿਆ। ਸੋ ਆਪਣੇ ਬੱਚਿਆਂ ਨੂੰ ਗੱਤਕਾ ਸਿਖਾਓ, ਯੋਗਾ ਨਹੀਂ, ਕਿਉਂਕਿ ਸੈਲਫ ਡਿਫੈਂਸ ਦੇ ਲਈ ਗੱਤਕਾ ਸਿੱਖਣਾ ਬਹੁਤ ਜ਼ਰੂਰੀ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀਆਂ ਪੂਰੇ ਹਲਕੇ ਦੀਆਂ ਜਥੇਬੰਦੀਆਂ ਪਹੁੰਚੀਆਂ ਨੇ। ਹੰਡਿਆਏ ਤੋਂ ਸਾਡੇ ਵੱਡੇ ਵੀਰ ਸਰਦਾਰ ਦੇਖ ਕੇ ਦੇਖ ਕੇ ਸਭ ਤੋਂ ਕਿਸੇ ਦੇ ਲੱਗ ਜੇ। ਹਾਂਜੀ, ਵਧੀਆ। ਸਾਡੇ ਬਹੁਤ ਸਤਿਕਾਰਯੋਗ ਸਾਡੇ ਵੱਡੇ ਵੀਰ ਬਲਵਿੰਦਰ ਸਿੰਘ ਜੀ, ਸੋ ਉਹਨਾਂ ਵੱਲੋਂ ਮਾਇਆ ਆਈ ਹੈ। ਗੱਤਕਈ ਸਿੰਘਾਂ ਦਾ ਮਾਨ ਸਨਮਾਨ ਕੀਤਾ ਗਿਆ, ਸੱਠ ਰੁਪਈਆ ਦੇ ਸਤਿਕਾਰ ਦੇ ਵਿੱਚ ਮਾਇਆ ਆਈ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਗੱਤਕਈ ਸਿੰਘਾਂ ਵੱਲੋਂ ਜੀ, ਬਹੁਤ ਬਹੁਤ ਧੰਨਵਾਦ। ਵਾਹ ਸ਼ੇਰਾ। ਇੱਕ ਸਾਡੀ ਨਿੱਕੀ ਜਿਹੀ ਭੈਣ, ਉਸ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਗਰੂਪ ਸਿੰਘ ਜੀ, ਉਹਨਾਂ ਵੱਲੋਂ ਵੀ ਮਾਇਆ ਆਈ ਹੈ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਬਹੁਤ ਹੀ ਸਤਿਕਾਰਯੋਗ। ਵਾਹਿਗੁਰੂ ਵਾਹਿਗੁਰੂ। ਨਹੀਂ ਰੀਸਾਂ ਤੇਰੀਆਂ। ਸੁਰਮਾ ਪਾ ਦੇ ਸਿੰਘਾ ਸੁਰਮਾ ਪ੍ਰਿੰਸ ਜਾ ਲਵੇ। ਵਾਹਿਗੁਰੂ ਵਾਹ। ਸੰਗ ਨੇ ਪਿਆਰੇ ਖਾਲਸਾ ਕਿਰਪਾਨਾਂ ਦੀਆਂ ਧਾਰਾਂ ਦੇ ਨਾਲ ਜਿਹੜਾ ਉਹ ਸੁਰਮਾ ਪਾਉਂਦਾ ਜੀ। ਵਾਹ ਜੀ ਵਾਹ ਜੀ। ਗੱਤਕਈ ਸਿੰਘਾਂ ਨੂੰ ਬੇਨਤੀ ਕਿ ਸਾਡੇ ਤੇ ਆਪਣੇ ਗਰਾਊਂਡ ਵਿਹਲਾ ਨਾ ਹੋਵੇ। ਆਇਓ ਰੋਦੇ ਉੱਠੋ ਮਾੜਾ ਜਿਹਾ।